ਆਖਰੀ ਮੁਗ਼ਲ ਸਮਰਾਟ ਬਹਾਦਰ ਸ਼ਾਹ ਜ਼ਫਰ, ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਬਹਾਦਰ ਸ਼ਾਹ ਜ਼ਫਰ ਕੋਲ ਖੋਇਆ ਸੀ। ਜਿਵੇਂ ਪੰਜਾਬ ਲਾਹੌਰ ਦਾ ਤਖਤ ਮਹਾਰਾਜਾ ਰਣਜੀਤ ਸਿੰਘ ਕੋਲ, ਦਿੱਲੀ ਦਾ ਤਖਤ ਅੰਗਰੇਜ਼ਾਂ ਨੇ ਖੋਇਆ ਬਹਾਦਰ ਸ਼ਾਹ ਜ਼ਫਰ ਕੋਲ। ਇਹ ਬੰਦਗੀ ਬਹੁਤ ਕਰਦਾ ਸੀ, ਨਾਮ ਬਹੁਤ ਜਪਦਾ ਸੀ। ਕੁਝ ਇਤਿਹਾਸਕਾਰ ਤੇ ਕਹਿੰਦੇ ਨੇ ਜਲਦੀ ਇਸ ਵਾਸਤੇ ਹਾਰ ਗਿਆ, ਲੜਨ ਦੀ ਰੁਚੀ ਨਹੀਂ ਸੀ। ਬੰਦਗੀ ਕਰਦਾ ਸੀ, ਅੰਤਰਮੁਖੀ ਹੋ ਗਿਆ ਸੀ। ਅੰਤਰਮੁਖੀ ਹੋ ਗਿਆ, ਇਸ ਦੇ ਬੋਲ ਵੀ ਦੱਸਦੇ ਨੇ। ਇਹਦਾ ਇੱਕ ਸ਼ੇਰ ਮੈਂ ਤੁਹਾਨੂੰ ਸਰਵਣ ਕਰਾਵਾਂ। ਇਹ ਕਹਿੰਦਾ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ। ਜਦ ਮੈਂ ਦੁਨੀਆ ਨੂੰ ਬੜੀ ਗਹਿਰਾਈ ਨਾਲ ਦੇਖਦਾ ਸੀ, ਲੋਕੀ ਪਾਪੀ ਦਿਖਾਈ ਦਿੰਦੇ ਸਨ, ਮੂਰਖ ਦਿਖਾਈ ਦਿੰਦੇ ਸਨ, ਲੋਭੀ ਦਿਖਾਈ ਦਿੰਦੇ ਸਨ, ਕ੍ਰੋਧੀ ਦਿਖਾਈ ਦਿੰਦੇ ਸਨ। ਸਾਰਿਆਂ ਨੂੰ ਮੈਂ ਗਹਿਰਾ ਦੇਖਦਾ ਸੀ, ਆਪਣੇ ਨੂੰ ਮੈਂ ਉੱਪਰੋਂ ਉੱਪਰੋਂ ਦੇਖਦਾ ਸੀ, ਤਾਂ ਮੈਨੂੰ ਆਪਣਾ ਆਪ ਤੇ ਬਹੁਤ ਚੰਗਾ ਦਿਖਾਈ ਦੇਵੇ। ਬਹਾਦਰ ਸ਼ਾਹ ਜ਼ਫਰ। जब न थी अपने गुनाहों की खबर, देखते थे दुनिया के ऐबो हुनर, जब अपने गुनाहों पे पड़ी निगाह तो जहां में कोई बुरा न रहा। ਜਿਸ ਦਿਨ ਦਾ ਮੈਂ ਅੰਦਰ ਆਪਣੇ ਆਪ ਦੇ ਝਾਤ ਮਾਰੀ ਏ, ਫਿਰ ਹੁਣ ਸੰਸਾਰ ਵਿੱਚ ਇੱਕ ਬੰਦਾ ਵੀ ਬੁਰਾ ਨਹੀਂ, ਸਭ ਠੀਕ ਨੇ, ਸਭ ਠੀਕ ਨੇ, ਕੋਈ ਵੀ ਬੁਰਾ ਨਹੀਂ। ਕਹਿੰਦਾ ਹੈ ਕੌਣ? ਮੈਂ ਬੁਰਾ। ਇੰਜ ਕਹਿੰਦਾ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ, ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ तो जहां में कोई बुरा ना रहा। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ। ਕਹਿੰਦਾ ਉਸ ਮਨੁੱਖ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੁਣ ਉਪਦੇਸ਼ ਦਿੰਦਾ ਹੈ, ਸਮਝਾਉਂਦਾ ਹੈ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਕਿਤਨਾ ਪੜ੍ਹਾ ਲਿਖਾ ਹੋਵੇ, ਕਿਤਨਾ ਦਾਨੀ ਹੋਵੇ, ਕਿਤਨਾ ਗਿਆਨੀ ਹੋਵੇ, ਬਹੁਤ ਆਲਮ ਫਾਜ਼ਲ ਹੋਵੇ, ਉਹਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੱਦ ਹੋ ਗਿਆ। ਗਿਆਨੀ ਹੋਵੇ, ਦਾਨੀ ਹੋਵੇ, ਪੜ੍ਹਾ ਲਿਖਾ ਹੋਵੇ, ਆਲਮ ਫਾਜ਼ਲ ਹੋਵੇ, ਕਹਿੰਦਾ ਕੋਈ ਲੋੜ ਨਹੀਂ ਇਸ ਨੂੰ ਮਨੁੱਖ ਕਹਿਣ ਦੀ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਜਿਸੇ ਐਸ਼ ਮੇ ਯਾਦ ਖੁਦਾ ਨਾ ਰਹੀ, ਜਿਸੇ ਤੈਸ਼ ਮੇ ਖੌਫੇ ਖੁਦਾ ਨਾ ਰਹਾ। ਜਿਹਨੂੰ ਸੰਸਾਰ ਦੇ ਸੁੱਖਾਂ ਵਿੱਚ ਪਰਮਾਤਮਾ ਦੀ ਯਾਦ ਭੁੱਲ ਗਈ ਹੈ, ਜਿਹਨੂੰ ਕ੍ਰੋਧ ਦੇ ਵਿੱਚ ਰੱਬ ਦਾ ਡਰ ਭੁੱਲ ਗਿਆ, ਕਹਿੰਦਾ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਨੂੰ ਇਨਸਾਨ ਕਹਿਣ ਦੀ ਕੀ ਲੋੜ ਹੈ, ਕਿਉਂਕਿ ਕ੍ਰੋਧ ਦੇ ਵਿੱਚ ਬੜੀ ਭਿਅੰਕਰ ਗਲਤੀ ਕਰੇਗਾ। ਕਹਿੰਦਾ ਮਨੁੱਖ ਨਹੀਂ ਕਹਿਣਾ ਚਾਹੀਦਾ ਉਸ ਮਨੁੱਖ ਨੂੰ ਦੁਨਿਆਵੀ ਸੁੱਖਾਂ ਦੇ ਜੋ ਰੱਬ ਨੂੰ ਭੁੱਲ ਗਏ ਤੇ ਕ੍ਰੋਧ ਦੇ ਜਿਸ ਨੂੰ ਰੱਬ ਦਾ ਡਰ ਭੁੱਲ ਗਿਆ। ਜਿਸੇ ਐਸ਼ ਮੇ ਯਾਦੇ ਖੁਦਾ ਨਾ ਰਹੀ, ਜਿਸੇ ਤੈਸ਼ ਮੇ ਖੌਫੇ ਖੁਦਾ ਨਾ ਰਹਾ। ਬਹੁਤ ਕੀਮਤੀ ਬੋਲ ਨੇ ਇਸ ਬਾਦਸ਼ਾਹ ਦੇ। ਪਹਿਲਾ ਮੁਗਲ ਬਾਦਸ਼ਾਹ ਬਾਬਰ ਮਹਾਜ਼ਾਲਮ, ਮਹਾਜ਼ਾਲਮ। ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਬੜਾ ਦਾਨੀ ਤੇ ਗਿਆਨੀ ਭਜਨੀਕ। ਇਹਦੀਆਂ ਨਜ਼ਮਾਂ ਬੜੀ ਕੀਮਤੀ ਨੇ। ਇਹ ਗਾਲਬ, ਜ਼ੌਕ, ਬੜੇ ਬੜੇ ਸ਼ਾਇਰ ਵਿਦਵਾਨ ਇਹਦੇ ਦਰਬਾਰੀ ਸ਼ਾਇਰ ਸਨ। ਤੁਸੀਂ ਖੁਦ ਅੰਦਾਜ਼ਾ ਲਾਓ, ਇਹ ਆਲਮਾਂ ਤੇ ਫਾਜ਼ਲਾਂ ਨਾਲ ਰਹਿੰਦਾ ਸੀ, ਵਿਦਵਾਨਾਂ ਨਾਲ ਰਹਿੰਦਾ ਸੀ, ਸਤਸੰਗ ਦੇ ਵਿੱਚ ਬੈਠ ਕੇ ਖੁਸ਼ ਰਹਿੰਦਾ ਸੀ, ਬਾਕੀ ਨਹੀਂ। ਕੁਛ ਇਤਿਹਾਸਕਾਰ ਕਹਿੰਦੇ ਨੇ ਇਸੇ ਵਾਸਤੇ ਰਾਜਪਾਟ ਜਲਦੀ ਗਵਾ ਬੈਠਾ, ਰੁਚੀ ਨਹੀਂ ਸੀ ਇਹਦੇ ਚ, ਲਿਪਾਏ ਮਾਨਤਾ ਨਹੀਂ ਸੀ। ਤੋ ਖੈਰ ਗੱਲ ਕਿੱਥੇ ਦੀ ਜੋ ਹੈ ਕਿੱਥੇ ਜੋ ਹੈ ਚਲੀ ਗਈ। ਮੈਂ ਅਰਜ਼ ਕਰ ਰਿਹਾ ਸੀ ਧਰਮ ਦੀ ਸਾਧਨਾ, ਮਨ ਦੀ ਸਾਧਨਾ। ਮਨ ਇੱਕ ਐਸਾ ਬੀਜ ਹੈ, ਇਹਦੇ ਚ ਪਰਮ ਆਨੰਦ ਪੈਦਾ ਹੋ ਸਕਦਾ ਹੈ। ਬਸ ਇਹਨਾਂ 10-15 ਮਿੰਟਾਂ 'ਚ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਰੱਖਾਂ। ਮਨ ਇੱਕ ਐਸਾ ਬੀਜ ਹੈ ਜਿਹਦੇ ਚੋਂ ਪਰਮ ਆਨੰਦ ਪੈਦਾ ਹੋ ਸਕਦਾ ਹੈ। ਇਹ ਬੀਜ ਹਰ ਇੱਕ ਕੋਲ ਹੈ। ਪਰਮ ਰਸ ਪੈਦਾ ਹੋ ਸਕਦਾ ਹੈ, ਪਰਮ ਸੁਖ ਪੈਦਾ ਹੋ ਸਕਦਾ ਹੈ, ਮਹਾ ਗੁਣ ਪੈਦਾ ਹੋ ਸਕਦੇ ਨੇ, ਮਹਾ ਸ਼ਕਤੀ ਪੈਦਾ ਹੋ ਸਕਦੀ ਹੈ। ਸ਼ਕਤੀ ਦਾ, ਰਸ ਦਾ, ਆਨੰਦ ਦਾ, ਸੁੱਖਾਂ ਦਾ, ਖੇੜੇ ਦਾ, ਖੁਸ਼ੀਆਂ ਦਾ ਬੀਜ ਮਨੁੱਖ ਕੋਲ ਹੈ। ਕੋਈ ਐਸਾ ਮਨੁੱਖ ਨਹੀਂ ਜਿਹਦੇ ਕੋਲ ਬੀਜ ਨਾ ਹੋਵੇ। ਤੁਸੀਂ ਆਖੋਗੇ ਬੀਜ ਕੀ ਹੈ? ਮਨ, ਇਹੀ ਬੀਜ ਹੈ। ਪਰ ਬੀਜ ਦੇ ਚੋਂ ਫਲ ਪੈਦਾ ਹੋਵੇ, ਹਰ ਬੀਜ ਦੇ ਚ ਫਲ ਹੈ ਕੀ? ਆਨੰਦ। ਅਜੋਕੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਫਲ ਦੇਖਣ ਦੇ ਚ, ਬਈ ਇਸ ਬੀਜ ਦੇ ਚੋਂ ਇਸ ਤਰ੍ਹਾਂ ਦਾ ਫਲ ਨਿਕਲ ਸਕਦਾ ਹੈ, ਇਸ ਤਰ੍ਹਾਂ ਦੇ ਪੱਤੇ, ਇਸ ਤਰ੍ਹਾਂ ਦਾ ਬੂਟਾ। ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਬ੍ਰਿਕਸ਼ ਦੇਖਣ ਦੇ ਚ, ਬੀਜ ਦੇ ਚ ਫਲ ਵੇਖਣ ਦੇ ਚ ਅਜੋਕੀ ਸਾਇੰਸ ਸਫਲ ਹੋ ਗਈ ਹੈ। ਕਰਮ ਦੇ ਚ ਤੇ ਮਨ ਦੇ ਚ ਫਲ ਦੇਖਣ ਦੇ ਚ ਪ੍ਰਾਚੀਨ ਕਾਲ ਤੋਂ ਅਵਤਾਰੀ ਪੁਰਸ਼ ਸੰਤ ਜਨ ਸਫਲ ਰਹੇ ਨੇ। ਇਸ ਕਰਮ ਤੋਂ ਇਹ ਫਲ ਮਿਲੇਗਾ ਔਰ ਮਨ ਦੇ ਬੀਜ ਚੋਂ ਇਹ ਫਲ ਨਿਕਲ ਸਕਦਾ ਹੈ।
ਇਹ ਵੇਖਣ ਦੇ ਜੋ ਸਫਲ ਹੋਏ ਉਹਨਾਂ ਨੂੰ ਸੰਤ ਕਹਿੰਦੇ ਨੇ। ਬਾਹਰਲੇ ਬੀਜਾਂ ਦੇ ਚੋਂ ਫਲ ਵੇਖਣ ਦੇ ਜਿਹੜੇ ਸਫਲ ਹੋਏ ਉਹਨੂੰ ਸਾਇੰਟਿਸਟ ਕਹਿੰਦੇ ਨੇ। ਮਨ ਦੇ ਚੋਂ ਤੇ ਕਰਮ ਦੇ ਚੋਂ ਫਲ ਵੇਖਣ ਦੇ ਜੋ ਸਫਲ ਹੋਏ ਉਸ ਨੂੰ ਸੈਂਟ ਕਹਿੰਦੇ ਨੇ, ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਮਨ ਬੀਜ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਿਖਾਈ ਦੇ ਰਿਹਾ, ਆਪ ਕਹਿੰਦੇ ਨੇ ਮਨ ਬੀਜ ਹੈ। ਕਿਹਦਾ ਬੀਜ ਹੈ? ਇਸ ਬੀਜ ਦੇ ਵਿੱਚ ਆਨੰਦ ਪੈਦਾ ਹੋ ਸਕਦਾ ਹੈ, ਆਨੰਦ ਦਾ ਬੀਜ ਹੈ, ਮਹਾਰਸ ਦਾ ਬੀਜ ਹੈ, ਮਹਾ ਖੇੜੇ ਦਾ ਬੀਜ ਹੈ, ਪਰਮ ਸ਼ਕਤੀ ਦਾ ਬੀਜ ਹੈ। ਤੇ ਤੁਸੀਂ ਆਖੋਗੇ ਫਿਰ ਸਾਡੇ ਕੋਲ ਆਨੰਦ ਨਹੀਂ ਹੈ। ਬੀਜ ਬੀਜਣਾ ਪੈਂਦਾ, ਬੋਣਾ ਪੈਂਦਾ, ਤਾਂ ਫਲ ਦਿੰਦਾ, ਉਂਝ ਨਹੀਂ ਦਿੰਦਾ। ਬੜੇ ਧਿਆਨ ਨਾਲ ਸੁਣਨਾ। ਕੀਮਤੀ ਤੋਂ ਕੀਮਤੀ ਬੀਜ ਵੀ ਫਲ ਦੇਣ ਦੇ ਵਿੱਚ ਅਸਮਰਥ ਹੈ ਅਗਰ ਉਸ ਨੂੰ ਬੋਵੋ ਨਾ, ਬੀਜੋ ਨਾ। ਪੰਜਾਬ ਦੇ ਬੀਜਣਾ ਕਹਿੰਦੇ ਨੇ। ਕੀ ਬੀਜਣਾ? ਬੀਜ ਨੂੰ ਬੀਜਣਾ, ਬੋਣਾ। ਅਗਰ ਮਨ ਬੀਜ ਹੈ ਤਾਂ ਫਿਰ ਧਰਤੀ ਮਨ ਨੂੰ ਕਿੱਥੇ ਗੋਡੀ, ਕਿੱਥੇ ਬੋਈਏ, ਕਿੱਥੇ ਬੀਜੀਏ? ਪ੍ਰਥਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬੀਓ ਬੀਜ ਪਤ ਲੈ ਗਏ ਅਬ ਕਿਉ ਉਗਵੇ ਦਾਲ। ਆਸਾ ਦੇ ਵਾਰ। ਬੰਦਿਆਂ ਕੋਲ ਬੀਜ ਸਾਬਤ ਨਹੀਂ ਹੈ, ਦਾਲ ਹੈ। ਬੀਜ ਨੂੰ ਦਲ ਦਿਓ ਤੇ ਦਾਲ। ਹੁਣ ਤੁਸੀਂ ਦਾਲ ਬੋਵੋ ਤੇ ਉਗਦੀ ਹੈ? ਨਹੀਂ ਉਗਦੀ, ਨਹੀਂ ਉਗੇ। ਕੋਈ ਤਾਰਕਿਕ ਤਰਕ ਪੇਸ਼ ਕਰੇ ਵੀ ਚਣੇ ਉਗਦੇ ਨੇ ਤੇ ਚਣਿਆਂ ਦੀ ਦਾਲ ਕਿਉਂ ਨਹੀਂ ਉਗਦੀ? ਆਖਰ ਉਸਦੀ ਚਣਿਆਂ ਦੀ ਦਾਲ ਹੀ ਤੇ ਹੈ, ਹੋਰ ਕੀ ਹੈ? ਬਦਾਮ ਉਗ ਪੈਂਦਾ, ਬਦਾਮ ਨੂੰ ਦੋਫਾੜ ਕਰੋ, ਨਹੀਂ ਉਗੇਗਾ, ਨਹੀਂ ਉਗਦਾ। ਕਣਕ ਉਗ ਪੈਂਦੀ ਹੈ, ਦਲੀਆ ਨਹੀਂ ਉਗਦਾ। ਕੋਈ ਵੀ ਬੀਜ ਦਾਲ ਕਰ ਦਈਏ, ਦੁਫਾੜ ਕਰ ਦਈਏ, ਨਹੀਂ ਉਗਦਾ। ਮਹਾਰਾਜ ਕਹਿੰਦੇ ਨੇ ਇੱਕ ਤੇ ਬੰਦੇ ਕੋਲ ਬੀਜ ਨਹੀਂ ਹੈ, ਦੂਜਾ ਧਰਤੀ ਦੀ ਸਮਝ ਨਹੀਂ ਹੈ। ਧਰਤੀ ਕੀ ਹੈ? ਗੁਰੂ ਦਾ ਸ਼ਬਦ। ਪਾਠ ਕਰ ਰਹੇ ਸੀ, ਇਹ ਧਰਤੀ ਹੈ। ਆਸਾ ਦੀ ਵਾਰ ਦਾ ਤੁਸੀਂ ਕੀਰਤਨ ਕਰ ਰਹੇ ਸੀ, ਇਹ ਧਰਤੀ ਹੈ। ਵਾਹਿਗੁਰੂ ਵਾਹਿਗੁਰੂ ਜਪ ਰਹੇ, ਇਹ ਧਰਤੀ ਹੈ। ਪਰ ਧਰਤੀ ਕੀ ਕਰੇ? ਬੀਜ ਹੀ ਸਾਬਤ ਨਹੀਂ, ਬੀਜ ਦਾਲ ਹੈ। ਮਨ ਵਿੱਚ ਦੁਬਿਧਾ ਹੈ। ਮਨ ਦਾਲ ਹੈ, ਪਹਿਚਾਣ ਅੰਦਰ ਸ਼ਰਧਾ ਵੀ ਹੈ, ਸ਼ੱਕ ਵੀ ਹੈ। ਦਾਲ ਭਰੋਸਾ ਵੀ ਹੈ, ਮਨ ਇਨਕਾਰੀ ਵੀ ਹੈ। ਹਰ ਵਕਤ ਮਨੁੱਖ ਦਾ ਮਨ ਹਰ ਵਕਤ ਦੁਬਿਧਾ ਚ ਹੁੰਦਾ ਹੈ। ਸੰਕਲਪ ਦੇ ਮੁਕਾਬਲੇ ਤੇ ਵਿਕਲਪ ਹੁੰਦਾ ਹੈ।
ਅੰਦਰ ਸ਼ਰਧਾ ਵੀ ਹੈ, ਪਰ ਅੰਦਰ ਸ਼ੱਕ ਵੀ ਹੈ। ਸਾਰੀ ਜ਼ਿੰਦਗੀ ਸ਼ਰਧਾ ਤੇ ਸ਼ੱਕ ਦੇ ਵਿੱਚ ਲੰਘ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਨੁੱਖ ਦੀ ਧਾਰਮਿਕ ਤੌਰ ਤੇ ਉੱਨਤੀ ਨਹੀਂ ਆਉਂਦੀ। ਕਿਉਂ? ਦੇਖੋ, ਬੰਦਾ ਇੱਕ ਕਦਮ ਅੱਗੇ ਚੱਲੇ, ਇੱਕ ਪਿੱਛੇ, ਇੱਕ ਅੱਗੇ, ਇੱਕ ਪਿੱਛੇ, ਤੇ ਸਾਰਾ ਦਿਨ ਚੱਲਦਾ ਰਹੇ ਇਸ ਤਰ੍ਹਾਂ, ਕਿੱਥੇ ਪਹੁੰਚੇਗਾ? ਕਿਧਰੇ ਵੀ ਨਹੀਂ ਪਹੁੰਚੇਗਾ। ਇੱਕ ਅੰਦਾਜ਼ੇ ਦੇ ਮੁਤਾਬਕ ਮੈਨੂੰ 50 ਸਾਲ ਹੋਣ ਲੱਗੇ ਨੇ kathaa ਕਰਦਿਆਂ। ਮੈਂ ਕੁਝ ਸਰੋਤਿਆਂ ਨੂੰ ਜਾਣਦਾ, ਕਾਨਪੁਰ, ਦਿੱਲੀ, ਲਖਨਊ, ਬੰਬੇ, ਇੰਦੌਰ, ਕਿਉਂਕਿ ਇੱਥੇ ਮੇਰਾ ਕਦੀ ਨਾਗਾ ਨਹੀਂ ਪਿਆ, ਮੈਂ ਹਰ ਸਾਲ ਜਾਂਦਾ। ਉਹਨਾਂ ਨੂੰ ਮੈਂ ਦੇਖਦਾ, ਉਹਨਾਂ ਸਰੋਤਿਆਂ ਨੂੰ, ਮੇਰੀ ਤਰ੍ਹਾਂ ਹੁਣ ਉਹਨਾਂ ਦੇ ਵੀ ਦਾੜੇ ਚਿੱਟੇ ਹੋ ਗਏ, ਉਹ ਵੀ ਵਡੇਰੀ ਉਮਰ ਦੇ ਹੋ ਗਏ, ਪਰ ਮੈਂ ਦੇਖਦਾ 50 ਸਾਲ ਪਹਿਲੇ ਵੀ ਬੇਈਮਾਨ ਸਨ, ਅੱਜ ਵੀ ਬੇਈਮਾਨ। 50 ਸਾਲ ਪਹਿਲੇ ਵੀ ਝੂਠ ਬੋਲਦੇ ਸਨ, ਅੱਜ ਵੀ ਝੂਠ ਬੋਲਦੇ ਨੇ। 50 ਸਾਲ ਪਹਿਲੇ ਵੀ ਕ੍ਰੋਧੀ ਸਨ, ਅੱਜ ਵੀ ਕ੍ਰੋਧੀ ਨੇ। 50 ਸਾਲ ਪਹਿਲੇ ਵੀ ਮਹਾਲੋਭੀ ਸਨ, ਅੱਜ ਵੀ ਮਹਾਲੋਭੀ। ਕਿਉਂ? ਕਿ ਚੱਲੇ ਨਹੀਂ, ਬਹੁਤ ਚੱਲੇ ਨੇ, ਬੜਾ ਕੁਝ ਕੀਤਾ, ਪਰ ਚੱਲੇ ਇਸ ਤਰ੍ਹਾਂ ਨੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ। ਥੱਕੇ ਨੇ, ਟੁੱਟੇ ਵੀ ਨੇ, ਪਹੁੰਚੇ ਕਿਧਰੇ ਵੀ ਨਹੀਂ, ਕਿਧਰੇ ਵੀ ਨਹੀਂ।